ਬੜਾ ਪਿੰਡ ਕ੍ਰਿਕਟ ਕਲੱਬ ਵੱਲੋਂ ਪ੍ਰਵਾਸੀ ਭਾਰਤੀਆਂ ਤੇ ਖੇਡ ਪ੍ਰੇਮੀਆਂ ਦੇ ਸਹਿਯੋਗ ਨਾਲ ਸਵਰਗੀ ਬਾਬਾ ਭਾਗਦੀਨ ਸ਼ਾਹ ਜੀ, ਸਵਰਗੀ ਪੁਸ਼ਪਿੰਦਰ ਸ਼ਰਮਾ ਤੇ ਸਵਰਗੀ ਪਰਮਜੀਤ ਸਿੰਘ ਸਹੋਤਾ ਨੂੰ ਸਮਰਪਿਤ ਬਾਬਾ ਮੁਹਕਮਦੀਨ ਸ਼ਾਹ ਜੀ ਯਾਦਗਾਰੀ ਬੜਾ ਪਿੰਡ ਪੱਧਰ ਲੈਦਰ ਬਾਲ ਕ੍ਰਿਕਟ ਟੂਰਨਾਮੈਂਟ ਸ਼ੁਰੂ ਹੋਇਆ, ਜਿਸ ਦਾ ਉਦਘਾਟਨ ਕੇਵਲ ਸਿੰਘ ਪਟਵਾਰੀ ਵੱਲੋਂ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਨ ਉਪਰੰਤ ਰਿਬਨ ਕੱਟ ਕੇ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਟੂਰਨਾਮੈਂਟ ਵਿੱਚ ਪੰਜਾਬ ਭਰ ਤੋਂ ਚੌਵੀ ਟੀਮਾਂ ਦੀ ਐਂਟਰੀ ਕੀਤੀ ਗਈ ਹੈ, ਜਿਸ ਵਿੱਚ ਪਹਿਲਾ ਇਨਾਮ ਇਕਤਾਲੀ ਹਜ਼ਾਰ ਰੁਪਏ ਤੇ ਦੂਸਰਾ ਇਨਾਮ ਪੱਚੀ ਹਜ਼ਾਰ ਰੁਪਏ ਰੱਖਿਆ ਗਿਆ ਹੈ, ਜਦਕਿ man of the match, best batsman ਅਤੇ ਬੈਸਟ ਗੇਂਦਬਾਜ਼ ਨੂੰ ਵੀ ਨਗਦ ਇਨਾਮਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਇਸ ਟੂਰਨਾਮੈਂਟ ਦਾ ਫਾਈਨਲ ਮੁਕਾਬਲਾ ਐਤਵਾਰ ਨੂੰ ਹੋਵੇਗਾ। ਉਹਨਾਂ ਨਾਲ ਹੀ ਇਸ ਟੂਰਨਾਮੈਂਟ ਵਿੱਚ ਸਹਿਯੋਗ ਕਰਨ ਵਾਲੇ ਸਾਰੇ ਪ੍ਰਵਾਸੀ ਭਾਰਤੀਆਂ ਤੇ ਨਗਰ ਵਾਸੀਆਂ ਦਾ ਧੰਨਵਾਦ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਮੌਜੂਦ ਸਨ।
ਅੱਜ ਸਮੂਹ ਪਿੰਡ ਵਾਸੀਆਂ ਲਈ ਬੜੀ ਖੁਸ਼ੀ ਤੇ ਸੁਭਾਗਾ ਭਰਿਆ ਸਮਾਂ ਹੈ ਕਿ ਅੱਜ ਅਸੀਂ ਬੜਾ ਪਿੰਡ ਕ੍ਰਿਕਟ ਕਲੱਬ ਵੱਲੋਂ ਟੂਰਨਾਮੈਂਟ ਦਾ, ਜੋ ਪਿੰਡ ਪੱਧਰ ਦਾ ਟੂਰਨਾਮੈਂਟ ਲੈਦਰ ਬਾਲ ਦੇ ਨਾਲ ਕਰਵਾਇਆ ਜਾ ਰਿਹਾ ਆ, ਬਾਈਵਾਂ ਕ੍ਰਿਕਟ ਟੂਰਨਾਮੈਂਟ, ਉਸ ਦਾ ਅੱਜ ਉਦਘਾਟਨ ਸਰਦਾਰ ਕੇਵਲ ਸਿੰਘ ਜੀ ਪਟਵਾਰੀ ਜੀ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ, ਜਿਸ ਵਿੱਚ ਪਿੰਡ ਦੀ ਸਮੁੱਚੀ ਪੰਚਾਇਤ, ਸਰਪੰਚ ਸਰਦਾਰ ਸੰਦੀਪ ਸਿੰਘ ਜੀ ਗਿੱਲ ਤੇ ਸਾਬਕਾ ਸਰਪੰਚ ਸਰਦਾਰ ਸਰਵਣ ਸਿੰਘ ਜੀ ਤੇ ਪਿੰਡ ਦੇ ਸਮੂਹ ਸਾਰੇ ਪਤਵੰਤੇ ਸੱਜਣ ਪਹੁੰਚੇ। ਇਸ ਟੂਰਨਾਮੈਂਟ ਦੀ ਸਾਰੇ ਪਿੰਡ ਵਾਸੀਆਂ ਤੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ। ਇਹ ਟੂਰਨਾਮੈਂਟ ਜੋ ਅਸੀਂ ਇਸ ਸਾਲ ਬਾਈਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰ ਚੁੱਕਾ ਆ। ਇਹ ਟੂਰਨਾਮੈਂਟ ਹਰ ਸਾਲ ਦਰਬਾਰ ਬਾਬਾ ਮੋਹਕਮਦੀਨ ਸ਼ਾਹ ਜੀ ਦੀ ਯਾਦ ਦੇ ਵਿੱਚ ਤੇ ਸਾਡੇ ਕ੍ਰਿਕਟ ਖਿਡਾਰੀ ਸਵਰਗਵਾਸੀ ਪੁਸ਼ਪਿੰਦਰ ਸ਼ਰਮਾ ਜੀ ਅਤੇ ਪਰਮਜੀਤ ਸਿੰਘ ਸਹੋਤਾ ਦੀ ਯਾਦ ਦੇ ਵਿੱਚ ਅਸੀਂ ਹਰੇਕ ਸਾਲ ਕਰਵਾਉਂਦੇ ਹਾਂ। ਇਹ ਟੂਰਨਾਮੈਂਟ ਪੰਜ ਛੇ ਦਿਨ ਚੱਲੇਗਾ। ਇਸ ਵਿੱਚ ਇਲਾਕੇ ਦੀਆਂ ਉੱਭਰਦੀਆਂ ਹੋਈਆਂ ਤੇ ਵਧੀਆ ਚੌਵੀ ਟੀਮਾਂ ਭਾਗ ਲੈ ਰਹੀਆਂ ਹਨ।
ਅ, ਬਾਬਾ ਮੋਹਕਮਦੀਨ ਸ਼ਾਹ ਜੀ ਯਾਦਗਾਰੀ ਟੂਰਨਾਮੈਂਟ ਦੇ ਤੌਰ ਤੇ ਮਨਾਉਂਦੇ ਆ। ਇਹ ਸਾਡੇ ਵਿਛੋੜਾ ਦੇ ਚੁੱਕੇ ਸਾਥੀ ਪੁਸ਼ਪਿੰਦਰ ਜੀ, ਪਰਮਜੀਤ, ਉਹਨਾਂ ਦੇ ਨਾਲ ਸੋਨੂ ਸਾਡਾ ਛੋਟਾ, ਉਹਨਾਂ ਨੂੰ ਸਾਰਿਆਂ ਨੂੰ ਸਮਰਪਿਤ ਹੁੰਦਾ ਹੈ। ਇਹਦੇ ਵਿੱਚ ਅੱਜ ਕੇਵਲ ਜੀ ਨੇ ਉਦਘਾਟਨ ਕੀਤਾ ਇਸ ਟੂਰਨਾਮੈਂਟ ਦਾ ਤੇ ਇਹਦੇ ਵਿੱਚ ਰਿਫਰੈਸ਼ਮੈਂਟ ਦੀ ਸੇਵਾ ਆਪਣੇ ਬਾਬਾ ਬਾਲਕ ਨਾਥ ਮਿਸ਼ਨ ਜੀ ਉਹ ਕਰ ਰਹੇ ਆ। ਨਾਲ ਸਾਥੀ ਸਾਡੇ ਵੱਲੋਂ ਬੜੇ ਹੁੰਮ ਹੁਮਾ ਕੇ ਟੀਮਾਂ ਆਉਂਦੀਆਂ। ਚੌਵੀ ਟੀਮਾਂ ਸਿਲੈਕਟ ਹੋਈਆਂ, ਚੌਵੀ ਟੀਮਾਂ 'ਚ ਟੂਰਨਾਮੈਂਟ ਹੋਣਾ। ਟੂਰਨਾਮੈਂਟ ਜਿਹੜਾ ਹੈਗਾ ਸਾਡਾ ਪੂਰਾ ਐਨ ਕਿੱਟ ਦੇ ਵਿੱਚ ਪੂਰੇ ਰੂਲਸ ਐਂਡ ਰੈਗੂਲੇਸ਼ਨ ਨਾਲ ਹੁੰਦਾ ਤੇ ਇਹਦੇ ਨਾਲ ਕਮੈਂਟਰੀ ਬਹੁਤ ਵਧੀਆ ਹੁੰਦੀ ਹੈ, ਗੱਲਾਂ ਬਾਤਾਂ ਹੁੰਦੀਆਂ।
ਪਹਿਲਾ ਇਨਾਮ ਇਹਦਾ ਇਸ ਵਾਰੀ ਅਸੀਂ ਜਿੱਦਾਂ ਹਰ ਸਾਲ ਵਧਾ ਲਈਦਾ ਇਨਾਮ, ਇਸ ਵਾਰੀ ਪੰਤਾਲੀ ਹਜ਼ਾਰ ਰੁਪਈਆ ਪਹਿਲਾ ਇਨਾਮ ਆ ਤੇ ਇਕਤਾਲੀ ਹਜ਼ਾਰ, ਸੌਰੀ, ਇਕਤਾਲੀ ਹਜ਼ਾਰ ਰੁਪਈਆ, ਠੀਕ ਹੈ। ਗਰਲਾੜ ਸਿੰਘ ਲਾਡਾ ਵੱਲੋਂ ਸਪਾਂਸਰ ਆ ਜੀ ਇਹ ਇਨਾਮ, ਤੇ ਦੂਜਾ ਸਰਵਣ ਸਿੰਘ ਸਰਪੰਚ ਵੱਲੋਂ ਇਨਾਮ, ਉਹ ਵੀ ਸਪਾਂਸਰ ਆ ਜੀ, ਪੱਚੀ ਹਜ਼ਾਰ ਰੁਪਈਆ। ਸੋ ਇਹ ਇਨਾਮ ਜਿਹੜੇ ਆ, ਇਹ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਲਈ ਆ। ਖਿਡਾਰੀਆਂ ਨੂੰ ਇਹਦੇ ਨਾਲ ਉਤਸ਼ਾਹ ਮਿਲਦਾ। ਪੈਸੇ ਦੀ ਕੋਈ ਐਡੀ, ਤੁਹਾਨੂੰ ਪਤਾ ਵੀ ਇਹ ਤਾਂ ਖਰਚ ਹੋ ਜਾਣੇ ਆ, ਪਰ ਅਸਲੀ ਤਾਂ ਇਹਨਾਂ ਨੂੰ ਜਿਹੜਾ ਟਾਈਮ ਇੱਥੇ ਆ ਕੇ ਇਹਨਾਂ ਨੇ ਸਪੈਂਡ ਕਰਨਾ, ਆਪਾਂ ਉਹਦੇ ਮੈਸੇਜ ਲਈ, ਉਹਦੇ ਕੰਮ ਦੇ ਲਈ ਇਹ ਸਾਰਾ ਕੰਮ ਚੱਕਦੇ ਆ।